ਲਓ ਜੀ, ਮੁੰਡਿਆਂ ਨੇ ਕਰਤਾ ਅੱਜ ਕੰਮ ਸਟਾਰਟ ਜੀ, ਮੱਥਾ ਟੇਕ ਕੇ।
ਆਪਣੇ ਜੱਜੂ ਵਾਲੀ। ਸਤਿ ਸ਼੍ਰੀ ਅਕਾਲ ਜੀ ਬਾਈ ਤੁਹਾਨੂੰ ਸਾਰਿਆਂ ਨੂੰ।
ਸ਼ਿਕਾਲ ਜੀ।
ਤੇ ਅੱਜ ਲੱਗੇ ਭਾਈ ਸ਼ੁਰੂਆਤ ਕਰਨ, ਜੱਜੂ ਨਾਲ ਹੀ ਪਹੁੰਚ ਗਏ ਟਾਈਮ ਨਾਲ। ਇਹ ਟਾਈਮ ਦਿੱਤਾ ਤਾਂ ਚਾਰ ਵਜੇ ਦਾ, ਪੂਰੇ ਚਾਰ ਵਜੇ ਆ ਗਏ।
ਚਾਰ ਵਜੇ ਪੂਰੇ ਆ ਗਏ ਖੇਤ ਮਨਸੂਬੇ।
ਕਿੱਥੇ ਵੱਢ ਕੇ ਆਏ ਹੁਣ? ਤੇ ਬਾਕੀ ਬਾਈ ਅੱਜ ਆਪਾਂ ਸ਼ੁਰੂਆਤ ਕਰਨ ਲੱਗੇ, ਆਪਾਂ ਅੱਜ ਇਹ ਵੱਢਣ ਲੱਗੇ ਆਪਣੀ। ਤੇ ਜਿਹੜਾ ਪਹਿਲਾ ਵਲੌਗ ਬਣਾਇਆ ਤਾਂ ਜੱਜੂ ਉਹਨਾਂ ਨੇ ਉਦਾਂ ਮਸ਼ੀਨ ਚਲਾਈ ਤੀ, ਸਟਾਰਟਿੰਗ ਕਰੀ ਬੁੱਧਵਾਰ ਤਾਂ ਪਿਛਲੇ ਵਾਰ, ਅੱਜ ਵੀਰਵਾਰ ਹੋ ਗਿਆ।
ਜਿੱਦਾਂ ਸਟਾਰਟਿੰਗ ਕਰੀ ਤਾਂ ਹਾਂ ਬੁੱਧਵਾਰ। ਹਾਂ ਹੂੰ
ਤੇ ਵੱਢਣ ਲੱਗੇ ਬਾਈ ਅੱਠ ਸੌ ਛੱਬੀ ਬੀਜ। ਬਾਕੀ ਝਾੜ ਦੇਖਦੇ ਆ ਜੀ।
ਝਾੜ ਵਧੀਆ
ਹੋਰ ਕਿਹੜੇ ਕਿਹੜੇ ਬੀਜ ਜ਼ਿਆਦਾ ਚੱਲਦੇ ਆ?
ਵੀ ਤਾਂ ਉਹੀ ਤਿੰਨ ਸੌ ਤਿੰਨ ਸੌ ਤਿੰਨ।
ਤਿੰਨ ਸੌ ਤਿੰਨ, ਇੱਕ ਸੌ ਸਤਾਸੀ ਹੈ ਨਾ,
ਹਾਂ, ਮੰਡ ਦਾ ਝਾੜ ਵਧੀਆ ਆ ਰਿਹਾ।
ਦੋ ਸੌ ਬਾਈ। ਬਾਕੀ ਸਾਡੇ ਦੋ ਸੌ ਬਾਈ ਵੀ ਆ, ਤੇ ਆਹ ਦੋ ਕਿੱਲੇ ਅਸੀਂ ਅੱਠ ਸੌ ਛੱਬੀ ਦੇ।
ਹਾਂ ਹਾਂ ਅੱਠ ਸੌ ਛੱਬੀ
ਹੂੰ ਬਾਕੀ ਸਾਰੀ ਦੋ ਸੌ ਬਾਈ ਉਹ ਆ। ਪਿਛਲੇ ਸਾਲ ਵਧੀਆ ਰਹੀ ਦੋ ਸੌ ਬਾਈ।
ਚੱਲ ਪਿਛਲੇ ਵਾਰ ਵਧੀਆ ਰਹੀ। ਹਾਂ, ਇਹਦੇ ਵੀ ਇਹ ਵਧੀਆ ਝਾੜ, ਪੱਚੀ ਦਾ ਝਾੜ ਆ ਰਿਹਾ ਮੰਡ ਏਰੀਏ ਸਾਰੇ ਦਾ, ਪੱਚੀ ਦਾ।
ਹਾਂ, ਤੇ ਝਾੜ ਸਭ ਦਾ ਵਧੀਆ ਲੱਗਦਾ ਬਾਈ ਐਤਕੀ, ਬਾਕੀ ਦੇਖਦੇ ਆ। ਚੌਵੀ ਪੱਚੀ ਦਾ, ਹੂੰ ਚੌਵੀ ਪੱਚੀ ਦਾ ਹੈਗਾ ਬਾਈ।
ਹਾਂ, ਪੱਚੀ ਵੀਹ ਪਲੱਸ ਆ ਸਾਰਿਆਂ ਦੇ।
ਹਾਂ, ਵੀਹ ਪਲੱਸ ਸਭ ਦਾ ਹੈਗਾ। ਸਾਹਿਬ ਉਹਨੇ ਵੀ ਉਦਾਂ ਵੱਡੀ ਦੀ ਉਹਦਾ ਹੈਗਾ ਬਾਈ ਕੁਆਂਟਲ ਦੀ ਨਿਕਲੀ ਬਾਈ।
ਸਾਹਿਬਜੋਤ ਦੀ ਅਸੀਂ ਵੱਢੀ ਦੀ ਦੋ ਕਿੱਲੇ ਬਣੀ ਗਿਰੀ ਹੋਈ ਸੀ, ਉਹਦੀ ਵੀ ਤੇਈ ਦਾ ਆ।
ਅੱਛਾ,
ਉਹ ਗਿਰੀ ਹੋਈ ਸੀ ਜਾਨੀ ਗੁੱਲੀ ਡੰਡਾ ਖਾਸਾ ਹੋ ਗਿਆ ਉਹਦੇ ਚ।
ਆ ਸਾਡੇ ਖੇਤ ਚ ਇਹ ਚ ਜ਼ਿਆਦਾ ਹੈ ਗੁੱਲੀ ਡੰਡਾ, ਤੇ ਇੱਧਰ ਸਾਫ ਆ ਸਾਰੇ।
ਇੱਧਰ ਦਾ ਸਾਫ ਆ ਸਾਰੀ।
ਹਾਂ, ਤੇ ਤਾਂ ਹੀ ਧੁੱਪ ਚ ਵੱਢ ਹੋ ਜਾਵੇ ਵਧੀਆ ਇਹ।
ਹਾਂ, ਉਹ ਜਿਹੜੀ ਕਣਕ ਬੀਜੀ ਸਾਰੇ ਸਪਰੇਅ ਕਰਦੇ ਆ ਨਾ, ਉਹ ਵਧੀਆ।
ਹਾਂ, ਉਹ ਨਾ
ਅਸੀਂ ਦਸ ਕਿੱਲੇ ਉਹ ਕਰੀ ਆ, ਇੱਕ ਦਾਣਾ ਵੀ ਨਹੀਂ ਗੁੱਲੀ ਡੰਡੇ ਦਾ, ਇੱਕ ਦਾਣਾ ਵੀ।
ਅਸੀਂ ਵੀ ਦਸ ਕਿੱਲਿਆਂ ਵਰ ਕਰੀ ਆ, ਨਜ਼ਾਰਾ ਰਿਹਾ ਬਾਈ ਉਹਦਾ।
ਜਿਹੇ ਜੀ ਕਣਕ ਬੀਜਤੀ ਉਹੋ ਜਿਹੀ, ਇੱਕ ਦਾਣਾ ਵੀ ਗੁੱਲੀ ਡੰਡੇ ਦਾ ਨਹੀਂ।
ਬਾ ਉਹੀ ਓ ਆ ਉਹਦਾ ਕਰੀ ਦਾ ਫਾਇਦਾ ਬਾਈ, ਉਹਦਾ ਕਣਕ ਨੂੰ ਨਹੀਂ ਅਸਰ ਰਹਿੰਦਾ, ਬਾਅਦ ਚ ਕਣਕ ਦੱਬਦੀ ਆਪਾਂ ਹੋਰ ਸਪਰੇਆਂ ਕਰਦੇ ਆ।
ਹਾਂ, ਸਪਰੇਆਂ ਕਰਦੇ ਹੋਰ ਕੀ ਆ, ਨਾਲੇ ਬੰਦੇ ਨੂੰ ਖੱਜਲ ਖੁਆਰੀ ਵੀ ਵਾਧੂ ਆ। ਉਹ ਤਾਂ ਨਾਲ ਦੀ ਨਾਲ ਟਰੈਕਟਰ ਨਾਲੇ ਕਰਤੀ, ਨਾਲੇ ਕਿਸੇ ਬੰਦੇ ਦੀ ਲੋੜ ਨਹੀਂ ਪਈ।
ਹਾਂ, ਕੰਮ ਨਿਬੜਦਾ, ਨਜ਼ਾਰਾ ਨਜ਼ਾਰਾ ਪੂਰਾ। ਹਾਂ, ਤੇ ਬਾਕੀ ਡੈਡੀ ਹਵਾ ਭਰਾਉਣ ਗਿਆ ਬਾਈ ਟਰਾਲੇ ਦੀ, ਤੇ ਉਹ ਆਉਂਦਾ ਏ, ਤੇ ਸਹੀ ਤਾਂ ਟਰਾਲਾ ਲੈ ਆ ਜਾਂਦਾ ਆਪਾਂ ਨੇ। ਤੇ ਇਹ ਚ ਆਪਾਂ ਨੇ ਬੀਜ ਪਾਉਣਾ ਬਾਈ ਅੱਠ ਸੌ ਛੱਬੀ ਦਾ, ਇਹਦਾ ਅਲੱਗ ਰੱਖ ਲੈਣਾ ਬੀਜ।
ਹਾਂ, ਲੈਦਾ ਹੈ।
ਹਾਂ, ਲਹਿਦਾ ਰੱਖ ਲੈਣਾ, ਉਰੇ ਦੋ ਬੀਜ ਆ।
ਕਿੰਨੇ ਦੋ ਬੀਜ ਉਹਦੇ ਕਿ ਤਿੰਨ? ਇੱਕ ਬੀਜ ਆ, ਇੱਕ ਇੱਧਰ ਹੁਣ।
ਹਾਂ, ਉਹ ਆਪਾਂ ਨੇ ਅਲੱਗ ਰੱਖ ਲੈਣਾ, ਜਾਂ ਢੋਲਾ ਢੂਲ ਭਰਨੇ ਆਪਾਂ ਨੇ।
ਹੂੰ
ਮੁੱਲ ਦਾ ਕਿਆ ਕਰਨਾ ਗਾਹਾਂ ਨੂੰ ਫਿਰ। ਐ ਐਕਤੀ ਅਸੀਂ ਵੀ ਆਪਣਾ ਸਾਰਾ ਢੋਲਾਂ ਵਾਲਾ ਹੀ ਬੀਜਿਆ, ਕੋਈ ਅਸੀਂ ਥੈਲੀ ਵਾਲਾ ਬੀਜ ਨਹੀਂ ਪਾਇਆ, ਬਸ ਦੋ ਥੈਲੀਆਂ ਪਾਈਆਂ ਅੱਠ ਸੌ ਛੱਬੀ ਦਾ।
ਤਾਂ ਵਧੀਆ ਹੈ ਢੋਲਾਂ ਵਾਲਾ ਹੀ, ਬਾਕੀ ਸਾਰਾ ਘਰ ਵਾਲਾ ਹੀ ਆ।
ਹਾਂ, ਬਾਕੀ ਘਰ ਵਾਲਾ ਬੀਜ ਵਧੀਆ ਬੀਜ ਆ, ਦੇਖ ਲੈ।
ਘਰ ਵਾਲਾ ਵਧੀਆ, ਉਹੀ ਬੀਜ ਆ।
ਨਹੀਂ ਬੀਜੀ ਅਸੀਂ ਛਿੱਟੇ ਛਿੱਟੇ ਨਾਲ ਬੀਜੀ ਹੋਈ ਕਣਕ ਆ, ਦੇਖ ਲੈ।
ਉਹੀ ਉਹ ਕਿਹੜੇ ਯਾਰ ਕਿੱਥੇ ਲਿਆਉਂਦੇ ਸੀ ਕਣਕ ਤੇ ਸਾਰੀ ਉਹ।
ਹਾਂ, ਹੱਥ ਪਹਿਲਾਂ ਛਿੱਟੇ ਨਾਲ ਦਈ ਗਏ, ਜਾਂ ਮਸ਼ੀਨ ਨਹੀਂ ਦੀ ਰੱਖੀ ਅਸੀਂ ਰੂਟਾਵੇਟਰ ਨਾਲ।
ਹਾਂ ਹਾਂ
ਡੈਡੀ ਕਹਿੰਦਾ ਵਿਹਲੇ ਜੇ ਤੇ ਜਾਂ ਮਸ਼ੀਨ ਰੱਖੀ ਨਹੀਂ, ਫਿਰ ਛਿੱਟਾ ਦੇਈ ਗਏ ਇੱਕ ਦੋ ਕਿੱਲਿਆਂ ਦਾ ਰੋਜ਼ ਦੋ ਕਿੱਲੇ ਬੀਜੀ ਗਏ ਅਸੀਂ।
ਹੂੰ ਹੂੰ
ਤੇ ਆ ਐਉਂ ਬੀਜੀ ਦੀ ਉੱਧਰ ਚੱਲੀਆਂ ਝੋਲੀਆਂ ਦਾ ਢਾਹੇ ਵੱਲ, ਉੱਧਰ ਮਸ਼ੀਨ ਨਾਲ ਬੀਜੀ ਰੂਟਾਵੇਟਰ।
ਉਹ ਮਸ਼ੀਨਾਂ ਜੀ ਕਿੱਥੇ ਨਾਲ ਵੀ ਉਹਦਾ ਕਣਕ ਖੇਰਦੀ ਉਹ ਵਿੱਚ ਰੂਟਾਵੇਟਰ ਲਾਈ ਜਾਂਦਾ।
ਉਹ ਵੀ ਮਸ਼ੀਨ ਛਿੱਟਾ ਹੀ ਹੁੰਦਾ ਇਹ ਤਾਂ। ਹਾਂ, ਰੂਟਾਵੇਟਰ ਵਾਲੀ ਕਣਕ ਬੀਜੀ ਹੋਈ ਹੈ ਸਾਰੀ ਆਪਾਂ ਨੇ। ਤੇ ਬਾਕੀ ਦਿਖਾਉਨੇ ਆ ਬਾਈ, ਚੱਲਦੀ ਮਸ਼ੀਨ ਦਿਖਾਉਨੇ ਸਾਰਿਆਂ ਨੂੰ।
ਲਓ ਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਬਾਈ, ਅੱਜ ਆਪਾਂ ਕਰਨ ਲੱਗੇ ਸ਼ੁਰੂਆਤ। ਓਏ ਰੋਕ ਲਈ, ਮੱਥਾ ਟੇਕਣਾ। ਉਹ ਰਹਿ ਗਿਆ, ਦੋ ਮਿੰਟ, ਟਰੈਕਟਰ ਰਹਿ ਗਿਆ ਬਾਈ ਪਿੱਛੇ ਹਜੇ, ਮਸ਼ੀਨ ਪਹਿਲਾਂ ਆ ਗਈ। ਆ ਵੱਢਣੀ ਆਪਾਂ ਨੇ, ਇੱਧਰ ਵੱਢਣੇ ਆ ਤਿੰਨ ਕਿੱਲੇ।
ਲਓ ਜੀ, ਮੁੰਡਿਆਂ ਨੇ ਕਰਤਾ ਅੱਜ ਕੰਮ ਸਟਾਰਟ ਜੀ ਮੱਥਾ ਟੇਕ ਕੇ।
ਲੈ ਬਾਈ ਫੋਰਮੈਨ, ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਫੋਰਮੈਨ ਦਾ ਕਰਾਤਾ ਬਾਈ ਮੂੰਹ ਮਿੱਠਾ, ਸ਼ੁਰੂਆਤ ਕਰਨ ਲੱਗੇ ਆਪਾਂ।
ਅੱਜ ਮੁੰਡੇ ਅੱਜ ਸ਼ੁਰੂਆਤ ਪਹਿਲਾ ਦਿਨ ਇਹਨਾਂ ਦੇ ਕੱਟ ਲਾਉਣ ਲੱਗਿਆ ਜੀ।
ਚਲੋ ਲਓ ਬਾਬੇ ਦਾ ਨਾਮ, ਚਲੋ ਚਲੋ ਚਲੋ, ਮੂੰਹ ਮਿੱਠਾ ਕਰ ਲਓ ਪਹਿਲਾਂ, ਡਰਾਈਵਰ ਦਾ ਕਰਾ ਦੇ।
ਚੱਲ ਕਾਕੇ ਫੌਜੀ ਬਾਈ, ਕਰਾ ਦੇ ਸਾਰਿਆਂ ਨੂੰ ਮੂੰਹ ਮਿੱਠਾ। ਲੈ ਫੜ ਓਏ,
ਲਿਆਓ ਜੀ,
ਪਿੱਛੇ ਕਰ ਦੇ ਥੋੜੀ।
ਆ ਗਿਆ ਬਾਈ ਟਰੈਕਟਰ ਵੀ।
ਨਹੀਂ ਨਹੀਂ, ਉੱਥੇ ਲੈ ਕੇ ਲਾਉਣ ਦੇ।
ਚਲੋ ਚਲੋ, ਹੈ ਭਈਆ ਲਾਤਾ। ਹਾਂ, ਚਾਰ ਵੱਜ ਗਏ ਬਾਈ ਸ਼ਾਮ ਦੇ, ਹੁਣ ਆਈ ਆ ਮਸ਼ੀਨ ਆਪਣੇ ਜੱਜੂ ਵਾਲੀ। ਪੱਕਾ ਬੰਦਾ ਆਪਣਾ। ਮਸ਼ੀਨਾਂ ਬਾਈ ਦੋ ਕਰ ਦੇਣੀਆਂ ਤੀਆਂ ਨੇ, ਇਹਦੇ ਭਾਈ ਦੇ ਸੱਟ ਲੱਗ ਗਈ, ਨਹੀਂ ਦੋ ਹੋ ਜਾਣੀਆਂ ਤੀਆਂ। ਤਾਲਾਂ ਦੇਖ ਲਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਬਾਈ।
ਡੈਡੀ ਆਏ ਨਹੀਂ ਤੱਕ।
ਡੈਡੀ ਆਉਂਦਾ। ਹਾਂ ਕਾਇਮ ਆ, ਠੀਕ ਆ।
ਵਾਹ ਵਧੀਆ ਵੀਰੇ। ਹਾਂ ਹਾਂ, ਟਾਈਮ ਤੈਨੂੰ ਦਿੱਤਾ ਦੇ ਲੈ, ਉਹੀ ਟਾਈਮ ਪਰ ਰਹਿ ਗਏ।
ਚਾਰ ਵਜੇ ਬਾਈ ਕਿਹਾ ਤਾਂ ਇਹਨੇ, ਚਾਰ ਵਜੇ ਪਹੁੰਚ ਗਏ, ਪਹੁੰਚ ਗਏ।
ਚਾਰ ਵਜੇ ਤੇਰੀ ਮੋਟਰ ਪਰ ਆ ਕੇ ਲਿਆ ਦੇ ਲਾ। ਚਾਰ ਵੀਹ ਹੋਏ ਆ, ਚਾਰ ਵਜੇ ਤੂੰ ਨਹੀਂ ਆਇਆ ਤੇ ਤੂੰ ਪਹਿਲਾਂ ਆ ਗਿਆ।
ਹਾਂ, ਚਾਰ ਵਜੇ ਆ ਗਏ, ਪਹਿਲਾਂ ਆ ਗਏ ਬਾਈ। ਬਾਕੀ ਬਾਈ ਵੱਢ ਰਹੇ ਆ। ਇਹ ਅੱਠ ਸੌ ਛੱਬੀ ਬੀਜ ਆ, ਇੱਧਰ ਵੀ ਅੱਠ ਸੌ ਛੱਬੀ ਆ ਬਾਈ, ਉਹ ਪਰਾਂ ਵੀ ਅੱਠ ਸੌ ਛੱਬੀ। ਟਰੈਕਟਰ ਸਾਈਜ਼ ਤਾਲਾ ਲਿਆਂਦਾ ਆਪਾਂ ਨੇ, ਇਹ ਪਾਉਣਾ ਬਾਈ ਬੀਜ ਅਲੱਗ, ਆਹ ਟਰਾਲੇ 'ਚ ਪਾ ਦੇਣਾ, ਇਹ ਘਰਾਂ ਰੱਖਣਾ ਆਪਾਂ ਨੇ। ਅੱਠ ਸੌ ਛੱਬੀ ਬੀਜ ਆ ਘਰਾਂ ਰੱਖਣਾ। ਤੇ ਹਰਸ਼ਵੀਰ ਦਾ ਟਰਾਲਾ ਲਿਆਂਦਾ, ਡੈਡੀ ਹਵਾ ਭਰਾਉਣ ਗਿਆ ਟਰਾਲੇ 'ਚ, ਉਹ ਆ ਰਿਹਾ ਏ। ਤੇ ਬਾਕੀ ਉਹ ਪਰਾਂ ਤੱਕ ਵੱਢਣੇ ਬਾਈ ਤੇ ਦਿਖਾਉਣੇ ਬਾਈ।
ਲੋ ਜੀ ਬਾਈ, ਟਰੈਕਟਰ ਪਹੁੰਚ ਗਿਆ ਤੇ ਇੱਕ ਟੈਂਕ ਪਵਾ ਲਿਆ ਬਾਈ ਆਪਾਂ ਨੇ ਇਹ ਚ, ਤੇ ਕੀਲਾ ਵੱਢ ਹੋ ਚੱਲਿਆ। ਬਾਕੀ ਨਜ਼ਾਰਾ ਬਾਈ ਟਰਾਲੇ ਦਾ, ਹੁਣ ਥਾਂ ਮੁੜ ਜਾਂਦਾ ਏ। ਤੇ ਆ ਵੱਢ ਹੋ ਗਿਆ।
ਠੀਕ ਗੱਲ ਜੀ। ਹਾਂਜੀ, ਮਸ਼ੀਨ ਸੋਹਣੇ ਟਾਈਮ ਨਾਲ ਆ ਗਈ। ਮੈਂ ਤਾਂ ਕਿਹਾ ਮੈਂ ਦਿਨ ਚ ਪਾਉਣਾ ਇਹਨਾਂ ਨੇ।
ਨਾ ਚਾਰ ਵਜੇ ਕਿਹਾ ਤਾਂ ਇਹਨੇ ਮੁੰਡੇ ਨੇ, ਚਾਰ ਵਜੇ ਪਹੁੰਚ ਗਏ।
ਹਾਂ
ਚਾਰ ਵਜੇ ਟਾਈਮ ਪਰ ਪਹੁੰਚਿਆ ਕਿ ਨਹੀਂ?
ਹਾਂ,
ਹੋਰ
ਵਧੀਆ। ਕੱਲ ਫਿਰ ਵਿੱਚ ਮਾਰ ਗਿਆ ਹੈ।
ਕੱਲ ਹੀ ਉਹ ਬੈਲਟ ਟੁੱਟ ਗਈ ਸੀ ਬੜੀ ਇੱਕ ਤਾਂ ਮਸ਼ੀਨ ਦੀ, ਉਹ ਟੁੱਟਣੇ ਵਾਲੀ ਤਾਂ ਸੀਗਾ, ਜਿੰਨੇ ਕੁ ਦਿਨ ਕੱਢਦੇ ਵੇ ਵਧੀਆ ਏ,
ਅੱਛਾ।
ਬਦਲੀ ਨਹੀਂ ਤੀ।
ਬਦਲੀ ਨਹੀਂ ਸੀ। ਫੇਰ ਕਿਆ ਫਾਇਦਾ ਭਾਈ, ਖਰਾਬ ਹੀ ਸੀ ਉਹ।
ਅੱਛਾ,
ਇਹ ਜਿਹੜੇ ਵੀਹ ਪੰਜਾਹ ਕਿੱਲੇ ਵੱਡੇ ਹੀ ਆ, ਨਹੀਂ ਫੇਰ ਖਰਾਬ ਹੀ ਹੋਣੀ ਸੀ ਉਹ।
ਹਾਂ ਹਾਂ, ਇਹ ਤਾਂ ਸਹੀ ਗੱਲ ਆ। ਹੁਣ ਅੱਛਾ ਵਿੱਚੇ
ਉਹ ਰੱਖੀ ਵਿੱਚੇ ਰੱਖੀ ਹੋਈ ਸੀ ਉਹ, ਚਾਰ ਨਾਟ ਕੱਢੇ ਆਪਾਂ, ਪੰਦਰਾਂ ਮਿੰਟ ਦਾ ਕੰਮ ਤਾਂ ਫੇਰ ਪਾਤੀ ਨਵੀਂ, ਜ਼ਿਆਦਾ ਟਾਈਮ ਨਹੀਂ ਲਾਇਆ, ਵਿੱਚੇ ਰੱਖੀ ਹੋਈ ਸੀ।
ਠੀਕ ਆ, ਠੀਕ ਆ, ਠੀਕ। ਬਾਕੀ ਚੱਲ ਪਿਆ ਹੁਣ ਤਾਂ ਕੰਮ ਹਨਾ, ਦਿਨ ਰਾਤ ਵਾਲਾ ਕੰਮ ਹੋ ਗਿਆ ਹਨਾ, ਧੱਕਾ ਖੜਕ ਗਿਆ।
ਐਨ ਵਧੀਆ ਓਕੇ। ਹਾਂ ਪੂਰਾ, ਹਾਂ ਹਾਂ ਵਧੀਆ ਪੂਰਾ ਪੂਰਾ ਐਨ ਘੈਂਟ
ਰੜੀਆਂ
ਕਿੱਥੇ ਚੱਲੇ ਆ?
ਬਾ ਮੈਂ ਉਹ ਬੁਲਾਉਂਦੇ ਆ ਕੇ।
ਜਾਇਆ ਜਾਇਆ,
ਆ ਵਿੱਚ ਕਿਹੜਾ ਕਿਹੜਾ ਪਾਉਣਾ, ਦੋ ਦੇ ਪਵਾ ਲਾ ਮੈਂ ਇਹਦੇ ਨਾਲ।
ਦੇਖਦੇ ਆ ਕਿੰਨਾ ਕੁ ਹੁੰਦਾ।
ਕਿਆ ਉਹ ਇਹਦੇ ਯਾਰ ਉਹਦੇ ਪਵਾ ਲਾ, ਤੇ ਡਰਮ ਭਰ ਜੂਗੇ।
ਹਾਂ ਜੀ ਹਾਂ, ਡਰਮ ਭਰ ਜੂਗੇ।
ਕਿਆ ਕਹਿੰਦਾ, ਬਾਕੀ ਬਾਹਰ ਘਾਟ ਦੇਖੀ ਜਾਊ।
ਉਹਨੂੰ ਵੀ ਖਾਲੀ ਕਰਾ ਦੇਣਾ ਹੁਣ ਮੈਂ, ਟੈਂਕ ਖਾਲੀ ਕਰਵਾ ਦੇਵਾਂ ਉਹਨੂੰ ਵੀ ਐਨ ਖਾਲੀ ਕਰਦੇ।
ਹਾਂ ਹਾਂ, ਉਹਨੂੰ ਖਾਲੀ ਉਹਨੂੰ ਖਾਲੀ ਕਰਾ।
ਫਿਰ ਆ ਵੀ ਸਾਫ ਆ ਥੋੜਾ ਜਿਹਾ ਇਹ ਚ ਬਾਈ ਖਰਾਬੀ ਤੀ। ਆ ਬੀਜ ਵਧੀਆ ਐਨ ਸਾਫ ਆ, ਨਾ ਗੁੱਲੀ ਡੰਡਾ ਨਾ ਕੁਛ, ਖਾਲੀ ਕਰਦੀ ਐਨ। ਲੋ ਜੀ ਬਾਈ, ਆ ਵੱਢ ਹੋ ਗਿਆ ਤੇ ਆ ਬੀਜ ਰੱਖ ਲੈਣਾ ਆਪਾਂ ਨੇ।
ਤੇਰੇ ਹੋਰ ਲਵਾ ਲਿਆ ਮੰਗਾ ਹੀ ਉਹਨੇ ਸਟੇਰਿੰਗ ਆ ਇਹ ਚੁੱਕਦਾ ਹੋਣਾ।
ਹਾਂ, ਹੋਰ ਲਵਾ, ਹੋਰ ਲਵਾਇਆ। ਨਹੀਂ ਨਹੀਂ,
ਸਪਰਿੰਗ ਆ ਹੈ ਨਵਾਂ ਪਾਇਆ।
ਨਵਾਂ ਨਵਾਂ ਤਿਲਕਦਾ ਨਹੀਂ।
ਤਿਲਕਦਾ ਨਹੀਂ ਹੱਥ, ਹੱਥ ਤਿਲਕਦਾ ਹੋਣਾ।
ਨਹੀਂ ਨਹੀਂ,
ਅੰਗੂ ਦਾ ਤਾਂ ਜੇ ਜ਼ਮੀਨ ਵਾਹੀ ਹੋ ਉਹਦੇ ਖੇਤਾਂ
ਇਹ ਬਾਈ ਆਪਾਂ ਨੇ ਬੀਜ ਵਾਸਤੇ ਰੱਖਣਾ। ਆਲੀ ਕਣਕ ਬਾਈ ਔਲੀ ਇਹ ਸਾਫ ਤੀ ਜਮਾ, ਨਾ ਬੂਟੀ ਕੁਝ ਵੀ, ਗੁੱਲੀ ਡੰਡੇ ਦਾ ਇੱਕ ਡੱਕਾ ਵੀ ਨਹੀਂ। ਬਾਕੀ ਖੇਤਾਂ 'ਚ ਵੀ ਨਹੀਂ ਹੈਗਾ ਗੁੱਲੀ ਡੰਡਾ, ਚੱਲ ਉਰੇ ਤਾਂ ਜਮਾ ਹੀ ਸਾਫ ਤੀ ਇਹ ਤਾਂ, ਇਹਦੀ ਬੱਲ ਵੀ ਇੰਨੀ ਲੰਬੀ ਸੀ।
ਦੱਸ ਦੇ ਉਹਨੂੰ, ਦੱਸ ਦੇ ਉਹਨੂੰ ਮਸ਼ੀਨ ਵਾਲੇ ਨੂੰ।
ਪਤਾ ਏ ਪਤਾ ਏ।
ਇਹ ਜ਼ਿਆਦਾ ਪੱਕ ਗਈ ਕਣਕ।
ਵਧੀਆ।
ਇੱਕ ਦੋ ਦਿਨ ਪਹਿਲਾਂ ਜਾਈ ਨਹੀਂ ਜ਼ਿਆਦਾ ਚੜ ਗਈ, ਕੰਡਾ ਵੀ ਲੱਗ ਜਾਣਾ, ਟੁੱਟ ਬੱਲ ਵੀ ਬਹੁਤ ਟੁੱਟਦੀ ਆ।
ਜਾਂਦੀ ਸਾਰ ਕੰਡਾ ਲੱਗ ਜਾਣਾ। ਨਾ ਨਾ ਕੋਈ ਗੱਲ, ਪੱਕੀ ਪੱਕੀ ਚਾਹੀਦੀ, ਜਿੰਨੀ ਪੱਕੀ ਹੋਵੇ ਵਧੀਆ।
ਐਂ ਤਾਂ ਮਸ਼ੀਨ ਮਾ ਨਿਕਲੇ ਆਉਂਦੇ ਦਾਣੇ, ਵਜਨ ਘਟੀ ਜਾਂਦਾ ਨਾ, ਵਜਨ ਹੀ ਘਟ ਰਿਹਾ ਹੁਣ ਤਾਂ ਦਿਨ ਪਰ ਦਿਨ।
ਹੈਂ
ਬੱਲ ਤਾਂ ਮੁੜੀ ਪਈ ਆ ਕਿੱਦਣ ਦੀ।
ਨਹੀਂ ਨਹੀਂ,
ਉਹ ਤੇ ਪਤਾ ਨਹੀਂ ਜਿਹੜੇ ਜਿੱਦਣ ਨੇਰੀ ਨਾਲ ਆਇਆ ਨਾ, ਉਹ ਝੜ ਗਿਆ ਜਿਹੜਾ ਦਾਣਾ ਵਿੱਚ, ਉਹ ਜੰਮ ਗਿਆ। ਮੈਂ ਕਹਿੰਦਾ ਹੈ
ਉਹ ਜਦ ਕਣਕ ਗਿਰ ਗਈ ਸੀ ਨਾ, ਨਵੀਂ ਬੱਲ ਜੰਮਿਆ ਜੀ, ਉਹ ਗਿਰੀ ਹੋਈ ਕਰਕੇ ਆ ਜਿਹੜੀ ਹਰੀ ਦਿਖਾਈ ਜਾਂਦੀ।
ਹਾਂ ਨਵੀਂ ਵੱਲ ਜੰਮ ਗਈ। ਉਹਦਾ ਕੁਛ ਨਹੀਂ, ਇੰਨਾ ਕੁ ਤਾਂ ਮੋਇਸਚਰ ਵੀ ਹੁੰਦਾ ਹੀ ਆ।
ਇੰਨਾ ਕੁ ਤਾਂ ਕੋਈ ਗੱਲ ਨਹੀਂ, ਉਹ ਵੀ ਕਣਕ ਪੱਕੀ ਆ ਆਪਣੀ, ਕਿਹੜੇ ਨਰਮ ਆ। ਨਹੀਂ ਢੋਲਾਂ ਚ ਐਨ, ਮੈਂ ਢੋਲਾਂ 'ਚ ਵੀ ਐਨ ਦੋ ਦਿਨ ਖੜਾ ਕੇ ਫਿਰ ਠੰਡੀ ਹੋਏ ਤੇ ਐਨ ਪਾ ਦੇਣਾ। ਪੱਕੀ ਹੋਈ ਕਣਕ ਆ ਪੂਰੀ।
ਨਾ ਨਾ ਉਹਦੇ ਪਾ ਕਰ ਦੇਣੀ, ਫਰਸ਼ ਪਰ ਰੱਖ ਦੇਣੀ, ਪੰਦਰਾਂ ਦਿਨ ਨੂੰ ਪਾਈ ਜਾਓ, ਐ ਠੰਡੀ ਹੋਏ ਤੇ।
ਚੋ ਫਰਸ਼ ਪਰ ਤਾਰ ਦੂੰਗੇ, ਅੰਦਰ ਤਾਰ ਦੂੰਗੇ ਫਰਸ਼ ਪਰ।
ਹਾਂ, ਅੰਦਰ ਹੀ ਤਾਰਨੀ ਹੈ, ਤਾਂ ਹੀ ਤਾਂ ਫੇਰ ਲੱਗ ਜਾਂਦਾ ਜਿਹੜਾ ਆਪਾਂ ਤੱਤੇ ਘਿਓ ਪਾ ਦਿੰਦੇ ਆ ਗਰਮ ਕਣਕ ਨੂੰ, ਠੰਡੀ ਕਿਉਂ ਦਸ ਪੰਦਰਾਂ ਦਿਨ ਪਈ ਰਹੇ ਫਰਸ਼।
ਹੂੰ ਗਰਮ ਨੂੰ ਬਸ ਢੋਲਾਂ 'ਚ ਤਲ ਦੋ ਬਾਅਦ ਚ।
ਹਾਂ, ਫੇਰ ਪਾਉਣੀ ਹੈ।
ਨਹੀਂ ਪਈ ਵੀ ਸਾਫ ਆ, ਇਹਨੂੰ ਪੱਖੇ ਦੀ ਵੀ ਨੀ ਲੋੜ।
ਨਹੀਂ ਨਹੀਂ ਚਲੋ।
ਇਹਦਾ ਹੀ ਆਟਾ ਆਪਾਂ ਨੂੰ ਕਰਨ ਨੂੰ ਤੇ ਇਹਦਾ ਹੀ ਬੀਜ ਗਾਹਾਂ।
ਹਾਂ ਹਾਂ, ਇਹ ਵੀ ਵੀ ਵਧੀਆ, ਵੀ ਵਧੀਆ ਬਹੁਤ ਆ, ਤਾਂ ਹੀ ਕਰਿਆ।
ਬੀਜ ਵਧੀਆ ਹੀ ਵਧਿਆ ਬਹੁਤ ਆ, ਤਾਂ ਹੀ ਗਿਰਿਆ।
ਹਾਂ,
ਅੱਠ ਸੌ ਛੱਬੀ ਬੀਜ ਆਈ ਏ,
ਬਾਕੀ ਝਾੜ ਦਾ ਲੱਗ ਜੂ ਪਤਾ, ਪਰ ਝਾੜ ਇਹਦਾ ਤਾਂ ਹੁਣ ਕਿਆ ਪਤਾ ਲੱਗਣਾ, ਪਰ ਡਰੰਮਾ ਲੱਗ ਜਾਣਾ ਪਤਾ, ਡਰੰਮਾ 'ਚ ਪੈਣਾ ਹੀ।
ਝਾੜ ਦਾ ਲੱਗ ਜੂ, ਇਹਦਾ ਤਾਂ ਕੋਈ ਪਤਾ ਨਹੀਂ ਲੱਗਣਾ ਹੈ ਜੀ। ਹਾਂ ਡਰਮਾਂ 'ਚ ਬਾਈ ਪਤਾ ਲੱਗ ਜਾਂਦਾ, ਇਹ ਡਰਮ ਆਪਣੇ ਦਸ ਦਸ ਕੁਆਂਟਲ ਦੇ ਹੈਗੇ, ਉਹ ਪਤਾ ਲੱਗ ਜੂ।
ਹਾਂ ਹਾਂ, ਬਾਕੀ
ਤੇ
ਇਹ ਤਾਂ ਆਪਾਂ ਪਿਛਲਾ ਵੀ ਵਧੀਆ ਤਾਂ ਆਪਣਾ।
ਵਧੀਆ। ਹਾਂ ਉਹ ਪਰਲਾ ਵਧੀਆ ਹੀ ਆ, ਉਹ ਉਹ ਦੋ ਸੌ ਬਾਈ ਤਾਂ ਉਹ ਵੀ ਵਧੀਆ ਏ।
ਹਾਂ ਹਾਂ, ਵਧੀਆ ਵੀ ਆ, ਉਹ ਵੀ ਨਵਾਂ ਹੀ ਪਾਇਆ ਤਾ, ਸਾਲ ਬਾਅਦ ਬੀਜਿਆ ਉਹ।
ਹੂੰ ਪਿਛਲੇ ਸਾਲ ਪਰਾਰ ਆਪਾਂ ਨੇ ਉਹ ਥੈਲੀਆਂ ਲਿਆਏ ਤੇ
ਹਾਂ,
ਦੋ ਸੌ ਬਾਈ
ਬਾਕੀ ਸਾਰੇ ਆਪਣੇ ਹੀ ਬੀਜਿਆ ਤਾ ਵੀ, ਐਤਕੀ ਮੁੱਲ ਤਾਂ ਲੱਤਾ ਹੀ ਨਹੀਂ, ਮੁੱਲ ਤਾਂ ਇਹੀ ਦੋ ਕਿੱਲੇ ਲੱਤਾ ਵਾ।
ਆਪਣਾ। ਹੂੰ ਇਹ ਤਾਂ ਹੈ। ਤੁਸੀਂ ਲੇਟ ਹੋ ਗਏ ਹਵਾ ਭਰਾਉਣੇ ਨੂੰ।
ਹਵਾ ਹੋਵੇ ਭਰਾ ਕੇ ਲਾਉਣੀ ਦੀ, ਹਵਾ ਹੈ ਨਹੀਂ ਦੀ।
ਹੂੰ ਚੱਲ ਚੈੱਕ ਹੋ ਗਈ ਵਧੀਆ,
ਹਾਂ, ਛੇ ਮਹੀਨੇ ਹੋ ਗਏ ਖੜਾ ਹੀ ਜਾਵੇ।
ਇਹਦਾ ਕਰਾਉਣਾ ਚਾਹੀਦਾ ਭਾਈ ਚੈੱਕ, ਜ਼ਰੂਰੀ ਆ।
ਹਾਂ, ਬਾਕੀ ਫਿਰ ਵਜਨ ਲੱਦ ਕੇ ਫੇਰ ਕਿਆ ਕਰੂੰਗਾ।
ਟਰਾਲੇ ਦਾ ਨਜ਼ਾਰਾ ਹੁਣੇ ਹੀ ਥਾਂ ਮੁੜ ਜਾਂਦਾ।
ਹਾਂ, ਉਹ ਮੁੜ ਜਾਂਦਾ ਹੁਣ, ਨਹੀਂ ਤਾਂ ਜਦੇ ਗੁੱਡੀ ਪਾ ਜਾਂਦੀ ਹੈ।
ਹੂੰ ਜੈ ਬਾਈ ਉਹ ਹੁੱਕ ਛੋਟੀ ਦੀ ਉਹਦੀ ਉੱਪਰ ਦੀ ਜਦੇ ਫਸ ਜਾਂਦਾ ਦਾ
ਬਹੁਤ ਹੋਰ ਨਾਲੋਂ ਵੀ ਛੋਟੀ ਸੀ, ਕਈ ਟਰਾਲਿਆਂ ਦੀ ਚ ਉੱਪਰ ਪਈਆਂ ਤਾਂ ਲੰਬੀਆਂ, ਆਪਣੇ ਵਾਲੀ ਛੋਟੀ ਉਹਦੀ ਉਹ।
ਹੈ ਜੀ। ਲੰਬੀਆਂ ਏ ਛੋਟੀ ਉਹਦੀ, ਉਹ ਤਾਂ ਬਦਲੀ ਹੋਣੀ ਜਦ ਦੀ ਨਾਲ ਦੀ ਉਹਦੀ।
ਹਾਂ,
ਇਹ ਹੋ ਗਈ ਹੋਣੀ ਆ ਤਰਵੰਜਾ ਚੁਰੰਜਾ ਇੰਚ ਹੋ ਗਈ, ਮੈਂ ਕੱਲ ਮਿਣੀ ਸੀ।
ਅੱਛਾ, ਆਹੋ ਕਹਿੰਦਾ ਤਾਂ ਇੰਨੀ ਹੋ ਜਾਣੀ।
ਹੂੰ ਦੂਏ ਟਰਾਲੇ ਜਿੰਨੀ ਹੋ ਗਈ, ਇਹਦੇ ਟਰਾਲੇ ਜਿੰਨੀ ਹੋ ਗਈ। ਮੈਨੂੰ ਇਹਦੇ ਨਾਲ ਤੇ ਵੀ ਜ਼ਿਆਦਾ ਲੱਗਦੀ ਆ, ਇੰਨੀ ਕੁ ਤਾਂ ਹੋਊਗੀ, ਥੋੜੀ ਬਹੁਤੀ ਵੱਧ ਹੋ ਸਕਦੀ ਹੈ, ਪੰਜਾਹ ਇੰਚ ਵੀ ਹੋ ਸਕਦੀ ਹੈ, ਪੰਜਾਹ ਇੰਚ ਵੀ ਲੱਗਦੀਆਂ, ਤਰਵੰਜਾ ਵੀ ਲੱਗਦੀਆਂ।
ਜਿਹੜੀ ਇਹ ਬਰੀਕ ਬਹੁਤ ਆ ਮੂਹਰੇ ਤੇ, ਉਹ ਮੋਟਾ ਬਣਾਇਆ ਉਹਨਾਂ ਨੇ।
ਉਹ ਮੋਟਾ ਬਣਾਇਆ। ਹਾਂ
ਬਾਕੀ ਆਪਣੀ ਆਪਣੀ ਬਣਤਰ ਆ।
ਹਾਂਜੀ ਹਾਂ। ਡੈਕ ਲਾਉਣਾ, ਡੈਕ ਲਾਉਣਾ ਏ,
ਹੈਂ, ਡਿੱਕ ਲਾ ਦੇ।
ਪਿੰਡ ਸੁਣੂਗਾ ਵੱਜਦਾ।
ਅੱਛਾ, ਚੱਲ ਸੋਹਣਾ।
ਹਾਂ ਤੇ ਬਾਕੀ ਭਾਈ ਦਿਖਾਉਨੇ ਆ ਤਿੰਨ ਫੁੱਟਾ ਬੈੱਡ। ਹੁਣ ਟਰਾਲਾ ਦਿਖਾਉਨੇ ਆ, ਟਰਾਲਾ ਦਿਖਾਇਆ ਨਹੀਂ ਉਦੋਂ, ਕੱਲ ਹਨੇਰਾ ਹੋ ਗਿਆ ਤਾਂ ਵੀਡੀਓ ਦਿਖਾਇਆ ਤਾਂ ਹੈਗਾ ਤਾਂ।
ਅੱਛਾ,
ਹੂੰ ਹੈ
ਮੱਕੀ ਵਧੀਆ ਹੋ ਗਈ।
ਸਾਹਿਬ ਉਹਦੀ।
ਹੂੰ
ਹੂੰ ਇਹਨੇ ਗੰਨਾ ਵੱਢ ਕੇ ਬੁੱਢਾ ਗੰਨਾ ਤਾਂ ਤੇ ਫਿਰ ਬੀਜੀ ਦੀ ਵਧੀਆ ਹੋ ਗਈ, ਚਾਰਾ ਵਧੀਆ ਹੋ ਜਾਣਾ ਡੰਗਰਾਂ ਨੂੰ।
ਹੂੰ ਵਧੀਆ ਵਧੀਆ।
ਹੂੰ ਅਸੀਂ ਬੀਜਤੀ ਬਾਈ ਅੱਜ ਉੱਥੇ ਬਰਸੀਨ ਵਾਲੇ ਚ ਇੱਕ ਗਿਆਰਾਂ ਵਿਹਲਾ ਹੋ ਗਿਆ ਤਾਂ ਤੇ ਉਹ ਚ ਬੀਜਤੀ।
ਉਹ ਫਿਰ ਹੁਣ ਦੁਬਾਰਾ ਤਾਂ ਉਹਨੇ ਫੁੱਟਣਾ ਨਹੀਂ ਹੈਗਾ, ਕਿਹੜੇ ਹਾੜੂ ਆ।
ਹਾਂਜੀ ਹਾਂਜੀ। ਹੂੰ
ਬਾਕੀ ਹਾੜੂ ਵੀ ਉਵੇਂ ਸੁੰਡੀ ਬਹੁਤ ਪੈ ਜਾਂਦੀ ਹੈ ਫਿਰ।
ਆ ਹੁਣ ਤੂੜੀ ਬਣੇ ਤੇ ਫਿਰ ਬੀਜੋ ਮੱਕੀ, ਟਾਈਮ ਲੱਗ ਜਾਣਾ ਹਫਤਾ ਤਾਂ ਚੱਲ ਹਲੇ ਲੱਗੇ ਜਾਣਾ।
ਹਾਂ, ਇਹਦੇ ਵਿੱਚ ਮੱਕੀ ਉਹ ਬੀਜਣੀ।
ਅਸੀਂ ਕਿਹਾ ਚਲੋ ਜਿੰਨੀ ਕਹਿ ਗਈ ਵੀ ਬੀਜ ਦਈਏ, ਹਨਾ ਜੀ।
ਹਾਂ ਹਾਂ, ਇਹਦੇ ਵਿੱਚ ਮੱਕੀ ਉਹ ਬੀਜਣੀ ਆ।
ਮੱਕੀ ਬੀਜ ਦੇਣੀ ਉਹ ਪਰਲੇ ਖੇਤ ਚ।
ਹੂੰ,
ਮੈਂ ਕਹਿੰਦਾ ਉਹ ਕਰੇ ਸਿਆੜ ਕੱਢ ਦੇਵੇ, ਸਿਆੜ ਕੱਢ ਕੇ ਚੋ ਤੋਈਏ ਲਵਾ ਦੇਵੇ, ਚਾਹੋ ਛਿੱਟਾ ਦੇ ਕੇ ਸਿਆੜ ਕੱਢ ਦੇ ਗੰਨੇ ਵਾਲੇ ਹਾਲਾਂ ਨਾਲ
ਉਹ ਸਿਆੜ ਕੱਢ ਕੇ ਭਈਆਂ ਤੇ ਟੋਈਏ ਲਵਾ ਦੇਵੇ। ਹਾਂ, ਉਹ ਵੀ ਠੀਕ ਆ। ਹਾਂ, ਉਹ ਵੀ ਠੀਕ ਆ, ਉੱਪਰ ਆ ਜਾਂਦੇ।
ਉੱਪਰ ਆ ਜਾਏ, ਬੀਜ ਘੱਟੇ ਪਾਵੇ
ਹੂੰ, ਵੀ ਉਹੀ ਪੰਦਰਾਂ ਕਿਲੋ ਪਾਵੇ
ਕਿੱਲੇ ਦਾ।
ਕਿੱਲੇ ਦਾ। ਉਦੋਂ ਆੜ ਤੇ ਤਿੰਨ ਕੁ ਵਿੱਘੇ ਜਗ੍ਹਾ ਹੋਣੀ, ਉਦੋਂ ਆੜ ਕੇ ਆ
ਹੂੰ ਬਸ ਇੰਨੀ ਕੁ। ਇਹ ਬੀਜ ਕਿੰਨਾ ਕੁ ਰੱਖ ਹੋ ਜਾਣਾ, ਇਹ ਆਪਣਾ ਹੋ ਜਾਣਾ ਕਿੱਲੇ ਦਾ, ਹਨਾ, ਕਿੱਲੇ ਦਾ ਬੀਜ ਹੋ ਜਾਣਾ।
ਕਿੱਲੇ ਦਾ ਵੀਹ ਹੋ ਜਾਣਾ। ਹਾਂ, ਬਾਕੀ ਘਾਟ ਬਾਅਦ ਫਿਰ ਖਾਣੇ ਖਾਤਰ ਤਾਂ ਹੋਰ ਰੱਖੋ ਵੀ ਆਪਾਂ ਨੂੰ
ਮੈਂ ਇਹੀ ਬਹੁਤ ਹੋ ਜਾਣੀ, ਵਾਧੂ ਹੋ ਜਾਣੀ।
ਵਾ ਵਾਧੂ ਆ। ਠੀਕ ਹੈ, ਠੀਕ
ਬੀਜ ਕਿੰਨਾ ਕੁ ਪੈਣਾ, ਪੰਦਰਾਂ ਕਿੱਲਿਆਂ ਦਾ ਬੀਜ ਹੋਣਾ, ਇੰਨਾ ਕੁ ਹੋਣਾ ਗਾਂ ਨੂੰ, ਇੰਨੇ ਕੁ ਬੀਜ ਹੋਣੇ, ਇੰਨੇ ਕੁ ਹੁਣ ਬੀਜੇ ਹੋਏ ਆ, ਬੂਟੇ ਲੱਗੀ ਜਾਂਦੇ ਆ,
ਠੀਕ ਹੈ। ਹਾਂ, ਬਸ ਬਸ। ਬਾਕੀ ਬੂਟੇ ਲੱਗੀ ਜਾਂਦੇ, ਫਿਰ ਉਹ ਘਟੀ ਜਾਂਦਾ, ਉਹਨਾਂ ਘਟੀ ਜਾਂਦਾ ਰਕਬਾ।
ਘਾਟਾ ਬੂਟਿਆਂ ਕਰਕੇ ਹੋਈ ਜਾਂਦਾ ਬਾਈ। ਇਹ ਪਿੱਛੇ ਵੀ ਦੇਖ ਲਓ, ਦਾਣਾ ਮੋਟਾ ਬਾਈ, ਫੋਕਸ ਚੈੱਕ ਕਰਨਾ ਮੈਂ, ਦਾਣਾ ਮੋਟਾ ਪੂਰਾ। ਡੈਡੀ ਨੂੰ ਵੀ ਦਿਖਾ ਦਈਏ ਦੋ ਕੁ ਦਾਣੇ ਚੱਕ ਕੇ। ਲੋ ਜੀ ਕਰਿਓ ਚੈੱਕ, ਦਾਣਾ ਮੋਟਾ।
ਹੂੰ, ਦਾਣਾ ਫੁੱਲ ਆ।
ਠੀਕ ਹੈ ਜੀ,
ਹੂੰ, ਬਾਕੀ ਉਹ ਵੀ ਪੱਕਾ ਪਿਆ, ਜਮੀ
ਪੱਕੀ ਹੋਈ ਪੂਰੀ ਜਮਾਂ ਹੀ।
ਜਮੀ ਪੱਕੀ ਪਈ।
ਹੂੰ
ਦਾਣਾ ਬਹੁਤ ਵਧੀਆ ਸਾਫ ਨਾ, ਇਹਦੇ ਵਿੱਚ ਗੁੱਲੀ ਡੰਡਾ ਦਾ ਇਹ ਖੇਤਾਂ 'ਚ।
ਹਾਂ ਜੀ ਹਾਂ, ਸਾਫ ਆ, ਇਹ ਸਾਫ ਆ।
ਹੂੰ, ਇਹ ਹਿਸਾਬ ਤੇ
ਬਾਕੀ ਉਹ ਵੀ ਪਵਾ ਲਿਓ ਦਾਣੇ ਵਿੱਚ ਹੀ,
ਆਪ ਆ ਵੀ ਪਾ ਦੇ।
ਉਹ ਖੇਤ ਦੇ ਵੀ ਕਿੱਲੇ ਦਾ ਬੀਜ ਹੋ ਜਾਣਾ ਬਹੁਤ ਆ ਫਿਰ, ਬਹੁਤ ਆ।
ਹਾਂ ਹਾਂ, ਉਹ ਤਾਂ ਵਿੱਚੇ ਹੀ ਆ।
ਬਾਕੀ ਉਹ ਭਰ ਲਈ ਆਪਾਂ ਨੇ ਦੂਏ ਟਰਾਲੇ 'ਚ ਪਵਾ ਲੈਣੀ ਬਾਈ, ਉਹ 'ਚ ਪੈ ਗਿਆ ਕਿੱਲੇ ਦਾ ਮਾਲ।
ਕਿਆ ਕਹਿਣਾ
ਮੈਂ ਕਿਹਾ ਤੂੜੀ ਵਾਲੀ ਜੱਜੂ ਦਾ ਐਸੋ ਐਸੋ ਲਿਆਂਦੀ ਪਿਛਲੇ ਸਾਲ ਤਾਂ ਨਹੀਂ ਸੀ, ਪਿਛਲੇ ਸਾਲ ਹੈਗੀ ਸੀ।
ਨਾ ਹੈਗੀ ਤੀ ਇਹਨਾਂ ਤਾਂ ਕੱਚੀ ਆ, ਪਹਿਲਾਂ ਵੇਚਤੀ ਸੀ, ਨਵੀਂ ਲਿਆਂਦੀ ਸੀ ਇਹਨਾਂ ਨੇ
ਹੁਣ ਤੂੜੀ ਤਾਂ ਹੁਣ ਅਸੀਂ ਕਾਲੂ ਤੇ ਬਣਾਉਣੀ ਬਣਾਉਣੀ ਆ। ਇੱਕ ਜੀ ਜਿਹਦੇ ਬਣਵਾ ਵਢਵਾ ਲਈ ਤੂੜੀ ਕਾਲੂ ਤੇ,
ਕਾਲੂ ਤੇ। ਹਾਂ, ਉਹਨਾਂ ਨੂੰ ਕਹਿ ਮੈਂ ਕੱਲ ਅੱਜ ਸਵੇਰੇ ਮੇਲੇ ਤੇ ਮੈਂ ਬਣਾ ਦਿਓ ਭਾਈ ਦੋ ਦਿਨ ਤੱਕ।
ਇਹਨੂੰ ਕਾਲੂ ਨੂੰ।
ਹਾਂ, ਬਾਲ ਕੱਢ ਦੇ, ਬਾਲ ਉੱਪਰ ਤੇ ਬਾਲ ਬਾਲ ਕੱਢ ਦੇ ਉੱਪਰਲਾ ਬਾਲ ਬਾਲ। ਹਾਂ, ਆ ਬਾਲ ਉੱਪਰ ਪਿਆ ਹੋਇਆ। ਹਾਂ, ਆ ਰਹਿ ਗਿਆ ਬਾਈ ਕਿੱਲਾ।
ਲੋ ਬਾਈ, ਉਰੇ ਤਾਂ ਤਕਰੀਬਨ ਆਪਣਾ ਆਹੀ ਰਹਿ ਗਿਆ। ਉਰੇ ਵੱਢ ਹੋ ਗਏ ਬਾਈ ਇੱਕ ਦੋ ਤਿੰਨ ਚਾਰ, ਸਾਢੇ ਚਾਰ ਕਿੱਲੇ ਵੱਢ ਹੋ ਗਏ ਬਾਈ ਉਰੇ। ਪਰ ਵਿੱਚੋਂ ਛੱਡ ਵੀ ਦਿੱਤੀ ਥੋੜੀ ਜੀ ਹਰੀ ਦੀ। ਇੱਕ ਦੋ ਤਿੰਨ ਚਾਰ, ਸਾਢੇ ਚਾਰ ਨਾਲ ਤਾਂ ਘੱਟੇ ਬਾਈ, ਚਾਰ ਕੁ ਕਿੱਲੇ ਹੋਣੇ ਆ। ਤੇ ਆਪਣਾ ਉਧਰ ਜਿੱਥੇ ਪਪੂਲਰ ਪਟਾਏ ਤੇ ਆਪਾਂ ਨੇ ਦੂਜੇ ਖੇਤ 'ਚ, ਉੱਥੇ ਆ ਚਾਰ ਕੁ ਵਿੱਘੇ ਜਗ੍ਹਾ, ਜੱਗਾ ਗੱਗੇ ਵਾਲਾ ਟਰੈਕਟਰ ਲੈ ਕੇ ਆਇਆ। ਉੱਥੇ ਕਟਰ ਪਾ ਕੇ ਜਾਣਾ ਨਹੀਂ ਹੈਗੀ ਮਸ਼ੀਨ ਨੇ, ਖੋਲਣੀ ਪਊਗੀ। ਸ਼ਾਮ ਹੋ ਗਈ ਤੇ ਦੋ ਕਿੱਲੇ ਆਪਣੀ ਸਲਾਹ ਬਣਦੀ ਉੱਧਰ ਵੀ ਵਢਾਉਣੇ ਆ ਜਿੱਥੇ ਸੈਲਰ ਬਣਾ ਰਹੇ ਆ। ਦੋ ਕਿੱਲੇ ਉੱਥੇ ਵਢਾਣੇ ਪੱਕੇ ਵੇ ਆ। ਵੈਸੇ ਉਹ ਤਾਂ ਖੜੀ ਹੋਆ, ਕਣਕ ਗਿਰੀ ਵੀ ਨਹੀਂ ਹੈਗੀ, ਉਹ ਤਾਂ ਰਾਤ ਨੂੰ ਵੱਢ ਹੋ ਜਾਣੀ। ਸ਼ਾਮ ਦੀ ਵੱਢੀ ਵੀ ਤਾਂ ਬਾਈ ਆ ਇਹ ਤੂੜੀ ਬਹੁਤ ਵਧੀਆ ਬਣਦੀ ਆ। ਆਹ ਦੇਖੋ ਜਿਹੜੀ ਇਸ ਟਾਈਮ ਤੋਂ ਵੱਢ ਹੋ ਗਈ ਨਾ, ਇਹਦੇ ਢੇਰ ਲੱਗ ਜਾਂਦੇ ਆ। ਢਾਈ ਤਿੰਨ ਟਰਾਲੀਆਂ ਵੀ ਬਣ ਜਾਂਦੀਆਂ ਰਾਤ ਦੀ ਵੱਢੀ ਦੀਆਂ। ਬਾਕੀ ਦੇਖੋ, ਬਾਕੀ ਬਾਈ ਕਣਕਾਂ ਸਭ ਦੀਆਂ ਵਧੀਆ ਇਸ ਵਾਰ। ਕਿੰਨੀ ਕੁ ਰਹਿ ਗਈ, ਕਿੰਨੀ ਕੁ ਪੈ ਜੂਗੀ ਆਪਣੇ ਵਾਲੇ ਚ?
ਪੈ ਜਾਣਾ ਉਹ ਵੀ ਚਾਰ ਕੁ ਵਿੱਘੇ ਚ।
ਚਾਰ ਵਿੱਘੇ ਵਿੱਚੋਂ ਬਾਈ ਆਪਾਂ ਨੇ ਕਿੱਲੇ ਦੀ ਉਹ 'ਚ ਵੀ ਪਵਾ ਲਈ ਦੂਏ ਟਰੈਕਟਰ 'ਚ, ਜਿਹੜੀ ਟਰਾਲੇ 'ਚ ਜਿਹੜੀ ਆਪਾਂ ਨੇ ਬੀਜ ਰੱਖਣਾ।
ਹਾਂ ਭਾਈ, ਹਾਂ ਕਿੱਲੇ
ਤੇ ਉਹ ਬਾਈ ਕਣਕ ਸਾਰੀ ਉਹ ਚੰਗੀ ਤੀ, ਉਹ ਵੀ ਠੀਕ ਤੀ। ਉਹ ਮਤਲਬ ਕੁਝ ਉਹ ਹਾਂ ਉਹ ਜ਼ਿਆਦਾ ਸਾਫ਼ ਤੀ ਨਹੀਂ, ਉਹਦੀ ਬੱਲ ਇੱਕੋ ਜਿਹੀ ਤੀ ਸਾਰੀ।
ਉਹ ਲਾਣ ਤੇ ਪਤਾ ਲੱਗ ਜਾਂਦਾ ਕਣਕ ਦਾ, ਲਾਣ ਤੇ।
ਜਿੱਕਣਾ ਇਹ ਵੀ ਆ, ਇਹ ਕਣਕ ਬਥੇਰੀ ਤਗੜੀ ਇਹ ਵੀ, ਪਰ ਇਹਦੇ ਵਿੱਚ ਜਿੱਕਣਾ ਬੱਲ ਕੋਈ ਛੋਟੀ, ਉਹਦੀ ਤਾਂ ਉਹਦੀ ਬੱਲ ਇੱਕੋ ਜਿਹੀ ਤੀ ਸਾਰੀ, ਵਿੱਚ ਛੋਟੀ ਨਹੀਂ ਤੀ।
ਉਹ ਤਾਂ ਬੱਲੇ ਬਹੁਤ ਬੜੀ ਦੀ, ਲੰਬੀ ਦੀ ਬਸ ਐ ਲੰਬ ਇਹਦੇ ਇਹਦੇ ਨਾਲ ਤੇ ਜ਼ਿਆਦਾ ਦਾਣੇ ਉਹ ਚ।
ਹਾਂ ਹਾਂ ਜ਼ਿਆਦਾ ਹੈ,
ਕਈ ਜਗ੍ਹਾ ਉਹ ਅੱਠ ਸੌ ਛੱਬੀ ਕਈ ਏਰੀਏ 'ਚ ਲੋਟ ਵੀ ਨਹੀਂ ਆਇਆ ਕਈ ਵੀਰਾਂ ਨੇ, ਮੈਂ ਇੱਕ ਦੋ ਦੀ ਵੀਡੀਓ ਵੀ ਦੇਖੀ।
ਲੋਟ ਹੀ ਨਹੀਂ ਆਈ ਯਾਰ। ਹਰੇਕ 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 ਕਿਤੇ ਦੀ ਧਰਤੀ, ਹਰੇਕ ਏਰੀਆ ਦੀ ਅਲੱਗ ਮਾਫਕ ਆ ਹਰੇਕ ਬੀਜ।
ਹਾਂ ਹਾਂ,
ਜੇ ਤੂੰ ਕਹੂੰਗਾ ਵੀ ਇੱਕੇ ਬੀਜ ਸਾਰੇ ਪਾਸੇ ਵਧੀਆ ਏ, ਕਿਸੇ ਨੂੰ ਕੋਈ ਲੋਟ ਆਉਂਦਾ, ਕਿਸੇ ਨੂੰ ਕੋਈ ਲੋਟ ਆਉਂਦਾ।
ਹੁਣ ਜੀਰੀ ਆ, ਜੀਰੀ ਸਾਡੇ ਬਾਈ ਪੂਛਾ ਨਹੀਂ ਲੱਗਦੀ, ਇਹ ਕਿਆ ਕਹਿੰਦੇ ਉਹ ਟਾਈਮ ਲੰਬਾ ਲੈਂਦੀ ਆ, ਸਾਡੇ ਸਿੱਲ ਰਹਿੰਦੀ ਆ ਥੋੜੀ ਜੀ।
ਹਾਂ ਹੂੰ ਸਾਡੇ ਛੱਬੀ ਸਵਾ ਸਤਾਈ ਬਾਈ ਸਾਰੇ ਇਹ ਕਾਮਯਾਬ ਆ।
ਸਵਾ ਸਤਾਈ ਹਾਈਬ੍ਰਿਡ ਬੀਜ ਛੱਬੀ ਜ਼ਿਆਦਾ ਜਿਹੜੇ ਘੱਟ ਸਮੇਂ ਵਾਲੇ ਸਾਡੇ ਤਾਂ ਉਹ ਸਾਡੇ ਏਰੀਏ 'ਚ ਉਹ ਨੱਬੇ ਸੌ ਦੇ ਨਾਲ ਹੀ ਉਹ ਕਾਮਯਾਬ ਆ।
ਹਾਂ ਨੱਬੇ ਨੱਬੇ ਦਿਨ ਵਾਲੀ ਕਾਮਯਾਬ ਆ ਬਾਈ ਸਾਡੇ। ਹਾਂ
ਸਾਡੇ ਦੂਈਆਂ ਨਹੀਂ ਹੈਗੀਆਂ, ਦੂਈਆਂ ਤਾਂ ਪੱਕਦੀਆਂ ਹੀ ਨਹੀਂ।
ਲੰਬੀ ਵੈਰਾਈਟੀ ਨਹੀਂ ਹੈਗੀ।
ਇੱਕ ਸਾਲ ਅਸੀਂ ਪੀਲੀ ਪੂਛਾ ਲਾ ਲਈ ਤੀ, ਵੱਧ ਗਈ ਬਹੁਤ, ਝਾੜ ਤਾਂ ਸੋਹਣਾ ਉਹ ਨਿਕਲਿਆ ਉਹਦਾ, ਪਰ ਸਾਰਿਆਂ ਨਾਲ ਟੈਂਟ 'ਚ ਜਾਂ ਮਸ਼ੀਨਾਂ ਬੰਦ ਹੋਣੇ ਵਾਲੀਆਂ ਜਾਂ ਵੱਢ ਹੋਈ
ਹੂੰ ਇੱਧਰ ਨੂੰ ਜਦ ਬਾਈ ਲੋਕ ਵਢਾਉਂਦੇ ਹੁੰਦੇ ਆ, ਜਦ ਦੇਖ ਲਾ ਉਹ ਜੇ ਬੂਝਾ ਮਾਰਦੀ ਹੁੰਦੀ ਆ, ਜਦ ਬੂਝਾ ਮਾਰਦੀ ਆ ਉਹ, ਹਾਂ ਨਿਸਰ ਲੱਗਦੀ ਆ।
ਹੈਂ, ਜਾਂ ਨਿਸਰ ਲੱਗਦੀ ਆ।
ਨਹੀਂ ਕਿ ਟਾਈਮ ਲੰਦੀ ਆ ਆਪਣੇ ਬੂਲਰਾਂ ਕਰਕੇ। ਆ ਮਸ਼ੀਨ ਰਾਤ ਨੂੰ ਨਹੀਂ ਚੱਲਦੀ ਹੈਗੀ। ਹਾਂ ਬੜੀ ਹਲੇ ਹਲੇ ਪੂਰਾ ਮੌਸਮ ਖੁੱਲਿਆ ਨਿਕਲਣ, ਗਰਮੀ ਹੋਈ ਨਹੀਂ।
ਹੂੰ ਉਹ ਆਪਣੇ ਉਂ ਵੀ ਦਸ ਵਜੇ ਤੱਕ ਹੀ ਚੱਲਦੀ ਮਸ਼ੀਨ।
ਦਸ ਗਿਆਰਾਂ ਵਜੇ ਤੱਕ ਨਹੀਂ ਨਾ, ਰਾਤ ਨੂੰ ਚੱਲੀ ਜਾਂਦੀ ਆ ਇੱਕ ਦੋ ਵਜੇ ਤੱਕ, ਤਿੰਨ ਵਜੇ ਤੱਕ ਵੀ ਚੱਲ ਪੈਂਦੀਆਂ ਅੱਗੇ।
ਨਹੀਂ ਨਹੀਂ ਆਪਣੇ ਤਾਂ ਨਹੀਂ ਚੱਲਦੀ।
ਨਾ ਨਾ ਚੱਲਦੀਆਂ ਅੱਗੇ, ਐ ਤੀਨ ਚੱਲੀਆਂ ਹਲੇ ਤੱਕ ਹੋ ਜਾਂਦੀ ਆ
ਹਾਂ, ਹੋਰ ਇਹਦੀ ਚਾ ਡਰਾਈਵਰ ਕਹਿੰਦਾ ਸਾਡੇ, ਕਹਿੰਦਾ ਬਾਈ ਸਾਰੀ ਰਾਤ ਚੱਲਦੀ ਆ।
ਸਾਰੀ ਰਾਤ। ਹਾਂ ਸਾਰੀ ਇਹ ਜਿੱਥੇ ਹੈ ਉਹ ਨਹੀਂ ਸਗੜੇ ਨਹੀਂ ਪੈਣੀ, ਆਪਣੇ ਸਗੜ ਕਿੰਨੀ ਪੈ ਜਾਂਦੀ ਆ।
ਹੂੰ ਹਾਂ,
ਬਾਕੀ
ਬਾਕੀ ਮੌਸਮ ਦਾ ਕੋਈ ਨਹੀਂ ਪਤਾ ਬਾਈ, ਜਿਹੜੀ ਵੱਢ ਹੋ ਗਈ ਉਹੀ ਆਪਣੇ ਕੋਲ ਆ।
ਹਾਂ ਨਾ ਬਾਟ
ਬਾਕੀ ਬਾਈ ਝਾੜ ਸਭ ਦੇ ਵਧੀਆ ਇਸ ਵਾਰ, ਸਾਰਿਆਂ ਦੀਆਂ ਕਣਕਾਂ ਚੰਗੀਆਂ। ਜਿਹੜੇ ਇਲਾਕੇ 'ਚ ਨੁਕਸਾਨ ਹੋਇਆ ਏ ਉਧਰ ਪਤਾ ਨਹੀਂ ਅਜੇ ਵੀ ਕਿੱਕਣਾ ਏ।
ਚੰਗੀਆਂ ਸਾਰਿਆਂ ਦੀ।
ਮੈਂ ਆਪਣੇ ਏਰੀਏ ਦਾ ਅਜੇ ਤੱਕ ਬਾਈ ਬਚਾਓ ਆ, ਆਪਣੇ ਏਰੀਆ ਤਾਂ ਕਿਤੇ ਦੇਖਿਆ ਨਹੀਂ ਨੁਕਸਾਨ।
ਵੀਹ ਤੇ ਉੱਪਰ ਹੈਗਾ ਸਭ
ਵੀਹ ਦਾ ਤਾਂ ਹੈਗਾ, ਹਾਂ ਵੀਹ ਬਾਈ ਦਾ ਤਾਂ ਹੈਗਾ ਹੀ ਆ।
ਉੱਪਰ ਆ, ਵੀਹ ਤੇ ਉੱਪਰ ਆ ਸਭ ਦਾ।
ਹਾਂ
ਵਧੀਆ ਜਾਣੀ ਕਿ ਇੰਨਾ ਕੁ ਤਾਂ ਚਾਹੀਦਾ।
ਹਾਂ ਯਾਰ,
ਤਾਂ ਹੀ ਦੋ ਰੁਪਏ ਪੈਸੇ ਵੱਧਦੇ ਆ, ਠੇਕੇ ਪਰ ਜ਼ਮੀਨ ਲੈਂਦੇ ਬਾਈ ਆਪਾਂ।
ਰੂਹ ਤਾਂ ਪੱਚੀ ਨਾਲ ਵੀ ਨਹੀਂ ਰੱਜਣੀ ਯਾਰ, ਜੇ ਜਮਾ ਹੀ ਮਰ ਜਵੇ, ਨੁਕਸਾਨ ਹੋ ਜਾਵੇ ਫੇਰ ਵੀਹ ਦਾ ਝਾੜ ਵੀ ਆ ਜਾਵੇ ਬਹੁਤ ਆ ਯਾਰ, ਖਰਚਾ ਪੂਰਾ ਹੋ ਜਾਂਦਾ ਬੰਦੇ ਦਾ।
ਹਾਂ ਵੀਹ ਬਾਈ ਦਾ ਆਰਾਮ ਨਾਲ ਦੋ ਰੁਪਏ ਬਚ ਵੀ ਜਾਂਦੇ ਆ।
ਹਾਂ ਹੂੰ ਬਾਕੀ ਤੂੜੀ ਬਾਈ ਐਸੋ ਬਚਣੀ ਦੀ ਤੂੜੀ ਆਪਾਂ ਨੇ ਪਿਛਲੇ ਸਾਲ ਜਿੰਨੇ ਦੀ ਆਪਾਂ ਨੇ ਵੇਚੀ ਦੀ ਉਹਦੇ ਨਾਲੋਂ ਅੱਧ ਦੀ ਵਿਕੀ ਸਾਡੀ ਇਸ ਵਾਰ।
ਬਾਕੀ ਤੂੜੀ ਬਚਾ ਲੈਂਦੀ ਮਾੜਾ ਮੋਟਾ, ਤੂੜੀ ਦਾ ਰੇਟ ਹੀ ਨਹੀਂ ਰਹਿੰਦਾ ਉਹ ਵੀ।
ਤੁਸੀਂ ਐ ਦੇਖ ਲਓ, ਜਿਹੜਾ ਸ਼ੈੱਡ ਭਰਿਆ ਉਹਦਾ ਆਪਾਂ ਨੇ ਅੱਧੋ ਅੱਧ ਦੀ ਵਿਕੀ ਆ।
ਉਹ ਦੱਸਾਂ ਕਿਆ ਚੱਕਰ ਹੋ ਆ ਹੁਣ ਜੀਰੀ ਦੇ ਆ, ਜੀਰਾ ਲਾਣਾ ਇਹ ਵਿਕਣ ਲੱਗ ਗਿਆ, ਇਹਦੀਆਂ ਗੱਠਾਂ ਬਣਨ ਲੱਗ ਗਈਆਂ, ਉਹੀ ਜਾਣ ਲੱਗ ਗਈਆਂ ਫੈਕਟਰੀ 'ਚ।
ਵੀਹ ਟਰਾਲੀਆਂ ਤੀਆਂ ਉਹ ਚ ਉਹਨੇ ਬਾਈ। ਹਾਂ, ਪਰਾਲੀ ਜਾਣ ਲੱਗੀ ਬਾਈ, ਪੱਤੀ ਵੀ ਜਾਣ ਲੱਗੀ ਇਹਦੇ ਕਰਕੇ ਬਾਈ।
ਹਾਂ ਫੈਕਟਰੀ, ਹਾਂ ਇਹ ਫਰਕ ਪੈ ਗਿਆ। ਤੂੜੀ ਦਾ ਤਾਂ ਨਹੀਂ ਪੁੱਛਦਾ ਕੋਈ,
ਨਹੀਂ ਆਪਣੇ ਏਰੀਆ ਸਭ ਤੋਂ ਜ਼ਿਆਦਾ ਰੇਟ ਰਹਿੰਦਾ ਤੂੜੀ ਦਾ ਇਧਰ ਬੱਦੀ ਕਰਕੇ, ਹਿਮਾਚਲ ਕਰਕੇ।
ਤੂੜੀ ਦਾ ਬੱਦੀ। ਹਾਂ ਹਾਂ ਫਰਕ ਰਹਿੰਦਾ ਬਸ।
ਹਿਮਾਚਲ ਜਾਂਦੀ ਹੈ ਨਾ ਤੂੜੀ ਸਾਰੀ, ਹੁਣ ਉਹੀ ਗੱਠਾਂ ਜਾਣ ਲੱਗੀਆਂ ਉਧਰ। ਉਹ ਸਸਤੀਆਂ ਪੈਂਦੀਆਂ, ਲੈਣੇ ਵਾਲੇ ਨੂੰ ਸਸਤੀ ਪੈਂਦੀ
ਆਪਣੇ ਦੇਖ ਲਾ ਬਠਿੰਡੇ ਸਾਈਡ ਤੇ, ਇੱਧਰ ਮੋਗੇ ਮੋਗੇ ਸਾਈਡ ਤੇ ਨਾ ਭੁੰਗ ਆਉਂਦੇ ਬੜੇ ਭਰ ਕੇ, ਜਿਹੜੇ ਇੱਥੇ ਗਊਸ਼ਾਲਾ ਚ ਆਉਂਦੇ, ਉੱਥੇ ਰੇਟ ਸਸਤਾ।
ਉਹਦਾ ਕੋਈ। ਮੈਨੂੰ ਇੱਕ ਦਿਨ ਮਾਨਸਾ ਗਿਆ ਉਹਦਾ, ਮੈਂ ਮੈਨੂੰ ਬੰਦਾ ਮਿਲਿਆ ਉੱਥੇ ਤੇ ਜੈਪੁਰ ਲੈ ਕੇ ਜਾਂਦੇ ਭੁੰਗ ਉਹ ਭਰ ਕੇ ਤੂੜੀ ਦੇ।
ਹਾਂ
ਜੈਪੁਰ ਦੇਖ ਲੈ ਕਿੱਥੇ, ਰਾਜਸਥਾਨ ਚ। ਬਾਕੀ ਬਾਈ ਕੰਮ ਔਖਾ ਬਹੁਤ ਮਸ਼ੀਨ ਦਾ। ਉੱਪਰ ਗੇੜਾ ਇੱਕੇ ਲਵਾਇਆ ਤਾਂ ਮੈਂ ਚੜ ਕੇ,
ਡਰਾਈਵਰ ਬਣ ਗਿਆ ਪੂਰਾ।
ਨਹੀਂ ਨਹੀਂ ਮੈਂ ਗੇੜਾ ਇੱਕੇ ਲਵਾਇਆ ਤਾਂ ਮੈਂ ਕਿਹਾ ਉੱਪਰ ਖੜ ਨਹੀਂ ਹੁੰਦਾ। ਧੰਨ ਦੇ ਆ ਬਾਈ ਜਿਹੜਾ ਸਾਰਾ ਦਿਨ ਚਲਾਉਂਦਾ।
ਹਾਂ ਕਰਦਾ ਬਹੁਤ ਮਿੰਟ ਦਾ ਦੇਖ ਲੈ ਹਾਲੇ ਤੱਕ ਹੁੰਦਾ।
ਇਹਦਾ ਮੂੰਹ ਵੀ ਨਹੀਂ ਬੰਨਦੇ। ਮੈਂ ਕਿਹਾ ਤੁਸੀਂ ਮੂੰਹ ਤਾਂ ਬੰਨ ਕੇ ਰੱਖੇ ਕਰੋ, ਐਨਕਾਂ ਲਾ ਕੇ ਰੱਖੇ ਕਰੋ।
ਹਾਂ ਤਾਂ ਇਹ ਹਿੱਲੇ ਹੋਏ ਆ, ਹਿੱਲੇ ਹੋਏ ਆ।
ਕਰਦਾ ਸ਼ਾਮ ਨੂੰ ਗੋਲਾ ਨਿਕਲਦਾ ਫਿਰ। ਨਹੀਂ ਹਿਲੇ ਹੋਏ ਨਹੀਂ, ਜਾਮ ਹੋ ਜਾਂਦਾ ਅੰਦਰ। ਉਹ ਜਿਹੜਾ ਦੂਜਾ ਮੁੰਡਾ ਦਾ ਪਹਿਲਾਂ ਪਹਿਲਾਂ ਸੀਜ਼ਨ ਲਾ ਕੇ ਗਿਆ ਇਹਨਾਂ ਕੋਲ, ਉਹਦਾ ਇਹੀ ਗੱਲ ਕਰਕੇ ਹੋਇਆ ਏ, ਉਹਨੂੰ ਸਾਹ ਚੜਨ ਲੱਗ ਗਿਆ ਇਹੀ ਗੱਲ ਕਰਕੇ। ਉਹਦਾ ਸਾਰਾ ਸੀਜ਼ਨ, ਕਿਉਂਕਿ ਸਾਰਾ ਸਾਲ ਚਲਾਉਂਦਾ ਤਾ ਉਹ, ਹੋਰ ਪਾਸੇ ਵੀ ਜਾਂਦਾ ਤਾ, ਗੈਰਾਜ 'ਚ ਵੀ ਜਾਂਦਾ ਤਾ, ਸਾਰਾ ਸਾਲ ਮਸ਼ੀਨ।
ਇਹਦਾ ਭਾਈ ਉਹਦਾ ਬਾਈ ਦਾ
ਹਾਂ, ਇਹਦਾ ਭਾਈ ਉਹ ਤਾਂ ਡਰਾਈਵਰ ਦਾ ਬਾਈ ਵਧੀਆ ਬੰਦਾ ਦਾ। ਉਹ ਇੱਕ ਸੀਜ਼ਨ ਨਹੀਂ ਦੋ ਸੀਜ਼ਨ ਲਾ ਦੋ ਸੀਜ਼ਨ ਲਾ ਕੇ ਗਿਆ।
ਆ ਇੱਕ ਟੋਪੀ ਮਾਸਟਰ ਇੱਧਰ ਉੱਪਰ ਨੂੰ ਵੀ
ਇੱਧਰ ਦੇਖੋ ਬਾਈ ਬੰਦਾ ਆਪਣਾ।
हाँ जी हाँ जी।
ਬੰਨੀ ਫਿਰਦਾ, ਦੇਖ ਲਾ ਸੇਫਟੀ ਹੈ
ਹੂੰ ਹੂੰ
क्या करें,
ਟੋਪੀ ਦੇ ਉੱਪਰ ਨੂੰ ਵੀ।
ਮੈਨੂੰ ਕਹਿੰਦਾ ਯਾਰ ਮੈਨੂੰ ਟੋਪੀਆਂ ਦਾ ਦਵਾ ਲਿਆ। ਮੈਂ ਕਿਹਾ ਟੋਪੀਆਂ ਮੇਰੇ ਕੋਲ ਬਥੇਰੀਆਂ ਪਈਆਂ, ਤੂੰ ਆ ਜਾ ਕਰ।
ਹਾਂ ਵਧੀਆ ਮੌਜ ਲਿਆ ਹੁਣ।
ਤੇ ਨਹੀਂ ਨਹੀਂ ਵਧੀਆ ਗਰਮੀ ਤੇ।
ਤੂਫਾਨ ਤੂਫਾਨ ਵਾਲੇ ਵੀ ਬਸਤਾ
ਬਾਕੀ ਸਵੇਰੇ ਉਹ ਗੁੱਡ ਹੋ ਗਿਆ ਗੰਨਾ,
ਹੂੰ
ਨਾ ਅੱਧਾ ਰਹਿ ਗਿਆ, ਬਸ ਪੰਜ ਪੰਜ ਰਹਿ ਗਿਆ ਨਾ।
ਕਿੰਨੀਆਂ ਲਾਈਨਾਂ ਰਹਿ ਗਈਆਂ? ਚਾਰ ਪੰਜ ਰਹਿ ਗਈਆਂ, ਪੰਜ ਛੇ ਗੁੱਡ ਹੋ ਗਈਆਂ।
हाँ जी।
ਚੱਲ ਐਂ ਕਰ, ਜਿੱਦਣ ਉਧਰ ਉਧਰ ਵੱਢੂਗੇ ਉਦਣ ਕਰਾ ਦੂੰਗੇ,
ਬਾਕੀ ਜਿਹੜਾ
और
ਜਿੱਦਣ ਦੂਏ ਪਾਸੇ ਵੱਢੂਗੇ ਅੱਧੀ ਦਿਹਾੜੀ ਲਾ ਦੂੰ।
ਨਾ ਨਾ ਉਹ ਤਾਂ ਗੁੱਟਣਾ ਏ, ਉਹਨੂੰ ਪਾਣੀ ਲਾਉਣਾ ਤਾਂ ਗੁੱਟਦਾ ਨਹੀਂ ਕੱਲ ਨੂੰ ਟੁੱਟਦੇ ਉਹ।
ਤੇ ਕੱਲ ਨੂੰ ਲਾ ਦੇ ਦਿਹਾੜੀ ਫਿਰ।
ਹਾਂ, ਕੱਲ ਦੀ ਦਿਹਾੜੀ ਲਾ ਦੇ ਕੋਈ ਗੱਲ, ਨਿਬੜਦਾ ਹੋਵੇ, ਪਾਣੀ ਲੱਗਦਾ ਹੋਵੇ ਜਿੱਥੇ ਗੰਨਾ ਤਾਂ ਹੀ ਨਿਕਲਣਾ।
ਹੋਰ ਕਿਆ। ਬਾਕੀ ਬਾਈ ਟਰਾਲੇ ਦੇਖਦੇ ਬਾਈ। ਡੈਡੀ ਅੱਗੇ ਕਿੰਨੀ ਕਣਕ ਪੈ ਜਾਂਦੀ ਟਰਾਲੇ 'ਚ?
ਅੱਗੇ ਪੈ ਜਾਂਦੀ ਆ ਅੱਸੀ ਅੱਸੀ ਕੁਇੰਟਲ ਪੈਂਦੀ ਆ।
ਅੱਸੀ ਪਚਾਸੀ ਕੁਆਂਟਲ,
ਤੇ ਵਧੂਗੀ ਇਸੋਂ
ਧਾਨ ਪੈ ਧਾਨ ਪੈਂਦੇ ਪੈਂਹਠ ਕੁਇੰਟਲ ਸੱਠ।
ਸੌ ਕੁਆਂਟਲ ਧਾਨ ਪੈਂਦੀ ਜੀ,
ਐ ਭਰ ਕੇ ਟੀਸੀ ਲਾ ਕੇ
ਹਾਂ।
ਕਣਕ ਅੱਸੀ ਪਚਾਸੀ ਬਸ ਇੰਨੀ, ਪੰਦਰਾਂ ਵੀਹ ਕੁਆਂਟਲ ਦਾ ਫਰਕ ਪਊਗਾ, ਸੌ ਤੇ ਉੱਪਰ ਪਊਗੀ, ਸੌ ਕੁਆਂਟਲ ਦਾ।
ਦਸ ਕੁਇੰਟਲ ਦਾ ਫਰਕ ਤਾਂ ਪਊਗਾ ਕਣਕ ਦਾ। ਹੂੰ ਕਿਉਂਕਿ ਬੈੱਡ ਬਾਈ ਦੇਖ ਲਓ ਕਿੱਦਾਂ ਪਹਿਲਾਂ ਪਹਿਲਾਂ ਦੋ ਫੁੱਟ ਦਾ ਦਾ
ਮੂੰਹ ਬਣ ਗਿਆ। ਪਹਿਲਾਂ ਤਾਂ ਛੋਟਾ ਜਿਹਾ ਤਾਂ ਦੋ ਫੁੱਟ ਦਾ ਵੀ, ਡੇਢ ਫੁੱਟ ਦਾ ਹੀ ਡੇਢ ਕੁ ਫੁੱਟ ਦਾ ਮਸਲਾ
ਦੋ ਦਾ ਦੋ ਦਾ ਤਾਂ ਹੈਗਾ ਹੀ ਤਾਂ ਨਹੀਂ, ਹੁਣ ਫੁੱਟ ਤਾਂ ਵਧੇ ਗਿਆ, ਪੰਦਰਾਂ ਵੀਹ ਕੁਇੰਟਲ ਦਾ ਵਧੂਗਾ ਹੀ। ਨੰਬਰ ਲਿਖਿਆ ਹੋਇਆ ਜਿਹੜੀ ਮਿਸਤਰੀ ਨੇ ਲਿਖਿਆ ਵਾ।
ਜੇ ਦੂਆ ਹੁੰਦਾ ਹੁਣ ਨੂੰ ਮੈਨੂੰ ਲੱਗਦਾ ਨੇੜੇ ਚ ਹੋ ਜਾਣਾ ਅਗਲਾ। ਉਹ ਬੈੱਡ ਉਹ ਬੈੱਡ ਵੀ ਹਲਕਾ ਉਹ ਉਹ ਬੈੱਡ ਆਏ ਮੁੱਜ ਜਾਂਦਾ ਤਾ, ਹਾਂ ਹਲਕਾ ਤਾ ਉਹ।
ਹਾਂ, ਉਹ ਭਰਨੇ ਵਾਲਾ ਹੋ ਜਾਣਾ ਤਾਂ। ਹੂੰ ਉਹਨੂੰ ਡਰ ਲੱਗਦਾ ਤਾ ਬਾਈ, ਮੁੱਜ ਜਾਂਦਾ ਤਾ ਉਹ। ਹੂੰ
ਇਹ ਸਾਰੀ ਕੱਲ੍ਹ ਨੂੰ ਲੈ ਜਾਣੀ ਮੰਡੀ ਆਪਾਂ ਨੇ, ਦੂਈ ਖੜੀ ਰਹਿਣੀ।
ਹੂੰ ਜੱਜੂ ਖੋਲੇ ਲਈ ਕਟਰ, ਖੋਲੇ ਲਈ ਕਟਰ, ਟਰੈਕਟਰ ਲੈ ਆਂਦਾ।
ਕਿਹੜੇ ਚਲੇ ਜੂਗਾ।
ਖੋਲ ਲਾ, ਕਾਹਨੂੰ ਰਿਸਕ ਲੈਣਾ, ਖੋਲ ਕੇ ਜਾਣਾ ਪੈਣਾ ਬਾਈ, ਬੂਟੇ ਉਧਰ
ਇੱਥੇ ਲੱਗੂ ਕਿੱਥੇ ਫੇ ਕਟਰ?
ਹੈ।
ਖੋਲ ਕੇ ਲੱਗੂ ਕਿੱਥੇ ਇੱਥੇ?
ਉਹ ਉੱਥੇ ਲੱਗ ਜਾਣਾ ਪਹੀ 'ਚ, ਮੋੜ ਦੀ ਸਾਰੇ ਹੈਗੀ ਜਗ੍ਹਾ।
ਲੋ ਜੀ ਬਾਈ, ਤੇ ਹੁਣ ਆਪਾਂ ਪਹੁੰਚ ਗਏ ਜਮੇਰੇ ਵਾਲੇ ਖੇਤਾਂ 'ਚ, ਤੇ ਇੱਥੇ ਜਿੱਥੇ ਬੂਟੇ ਪਟਾਏ ਤੇ ਆਪਾਂ ਨੇ ਪਪੂਲਰ, ਜ਼ਿਆਦਾ ਬਰਸਾਤ ਵਿੱਚ ਪਟਾਏ ਤੇ ਬਾਈ।
ਹਾਂ, ਜਿੱਥੇ ਬੂਟੇ, ਜਿੱਥੇ ਪਪੂਲਰ ਤੇ। ਹੂੰ ਹੂੰ
ਤੇ ਮਸ਼ੀਨ ਥੋੜੀ ਜੀ ਫਸ ਗਈ ਸੀ ਤੂੰ ਤੇ ਇੱਕ ਸਾਈਡ ਤੇ ਪਪੂਲਰ ਲੱਗੇ ਹੋਏ, ਤੁਹਾਨੂੰ ਪਤਾ ਵੀ ਜਗ੍ਹਾ ਛੋਟੀ,
ਮੰਨੇ ਨਹੀਂ ਬਾਈ, ਪਹਿਲਾਂ ਨਾਲੇ ਡਰਾਈਵਰ ਨੂੰ ਦਿਖਾ ਕੇ ਲੈ ਗਿਆ ਵਾ। ਜੱਜੂ ਸਾਨੂੰ ਪਤਾ ਹੀ ਆ, ਜੱਜੂ ਦੇ ਕੰਮ ਕਾਹਲੀ ਵਾਲੇ।
ਫੇਰ ਕਟਰ ਲਾ ਕੇ ਆਪਣਾ ਹੀ ਲਿਆਏ, ਬੂਟਿਆਂ 'ਚ ਫਸਾਤੀ।
ਗੱਗੇ ਵਾਲਾ ਟਰੈਕਟਰ ਲਿਆਂਦਾ ਦਾ ਨਾਲੇ ਅਸੀਂ।
ਹਾਂ ਟਰੈਕਟਰ ਲਿਆਂਦਾ ਦਾ, ਫੇਰ ਉਹਦੇ ਕਰਕੇ ਇਹ ਮੰਨੇ ਨਹੀਂ, ਫੇਰ ਫਸ ਗਈ, ਫੇਰ ਬਹੁਤ ਔਖੀ ਕੱਢੀ ਬਾਈ ਉੱਥੇ ਤੇ।
ਹਾਂ, ਹੁਣ ਨੂੰ ਘਰਾਂ ਚਲੇ ਜਾਣਾ ਤਾਂ।
ਸਾਨੂੰ ਤਾਂ ਲੱਗਦਾ ਵੀ ਅੱਜ ਨਹੀਂ ਨਿਕਲਦੀ, ਹੁਣ ਉਹ ਵੱਢ ਹੋ ਜਾਣੀ ਸੀ।
ਹਾਂ, ਸਲਾਹ ਤੀ ਪਹਿਲਾਂ ਵੀ ਉਧਰ ਵਾਲੀ ਵੀ ਵੱਢ ਲੂੰਗੇ ਟਾਈਮ ਨਾਲ ਜਾ ਕੇ, ਹੁਣ ਤਾਂ ਇੱਧਰ ਇਹਨੇ ਹਨੇਰਾ ਕਰਤਾ।
ਮੈਂ ਹੁਣ ਸਾਹਿਬਜੋਤ ਵਾਲਾ ਟਰੈਕਟਰ ਵਢਾ ਲਿਆ, ਮੰਗਾ ਲਿਆ, ਮੈਂ ਆਪਣੀ ਵਢਾ ਲਾ ਉਰੇ, ਸਾਹਿਬਜੋਤ ਵਢਾ ਲੂੰਗਾ ਆਹ ਲਾ ਲਾ ਲੱਗਦੀ ਚਾਰ ਚਾਰ ਵਿੱਘੇ ਬਈ ਥਾਂ ਆ ਉਰੇ ਸਾਡਾ, ਡੇਢ ਕਿੱਲਾ, ਡੇਢ ਕਿੱਲੇ ਥੋੜਾ ਜ਼ਿਆਦਾ ਏ।
ਹਾਂ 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 ਇਹ ਆਪਣੀ ਬਾਈ ਜਿਹੜੀ ਦੂਈ ਜ਼ਮੀਨ ਆ ਉਹਦੇ ਨਾਲ ਪੰਜ, ਹਾਂ, ਪੰਜ ਸੱਤ ਕਿੱਲਿਆਂ ਦਾ ਫਰਕ ਆ ਬਸ।
ਉਹ ਪਾਈਪਲਾਈਨ ਦੱਬੀ ਹੋਈ ਆ। ਹਾਂ ਜਿੱਥੇ ਵੱਢ ਗਏ ਉੱਥੇ ਪੰਜ ਸੱਤ ਕਿੱਲਿਆਂ ਦਾ ਫਰਕ, ਪਹੀ ਹੋਰ ਪਰ ਰਸਤੇ ਹੋਰ ਪਰ ਪੈਂਦੀ।
ਹਾਂ, ਮਤਲਬ ਆਏ ਆ ਆਪਣੇ। ਹਾਂ, ਇਹ ਰਸਤੇ ਹੋਰ ਪਰ ਆ, ਉਹ ਰਸਤੇ ਹੋਰ ਪਰ ਆ, ਖੇਤਾਂ ਮੋਂ ਲੰਘਣੀ ਪੈਂਦੀ ਆ।
ਬਾਕੀ ਹਨੇਰਾ ਹੋ ਗਿਆ, ਮਸ਼ੀਨ ਕਟਰ ਲੱਗੇ ਹੋਏ ਪਾਉਣ।
ਤੇ ਬਾ ਕਟਰ ਪਾਉਣ ਲੱਗੇ ਪੈ ਗਿਆ।
ਕਿਆ ਹੋ ਗਿਆ ਹੁਣ?
ਡੈਡੀ ਖੜਾ ਏ, ਡੈਡੀ ਟਰੈਕਟਰ 'ਤੇ ਬੈਠਾ, ਡੈਡੀ ਟਰੈਕਟਰ 'ਤੇ ਡਿਊਟੀ ਪੱਕੀ ਆ।
ਡੈਡੀ ਉਹ ਖੜਾ ਬਾਈ, ਇਹ ਉਹ ਦੇਖੋ ਚੌਂਕਦਾ ਧੱਕੜ, ਡੈਕ ਲਾਈ ਬੈਠਾ ਡੈਡੀ।
ਹਾਂ ਚਲੋ ਠੀਕ ਆ ਬਾਈ, ਤੇ ਬਾਕੀ ਕੱਲ ਨੂੰ ਮੰਡੀ ਲੈ ਕੇ ਜਾਉਂਗੇ, ਮੰਡੀ ਦਿਖਾਵਾਂਗੇ ਹਾਲ
ਹਾਂ ਹਾਂ
इतना ऐश कौन सा सरदार करता है?
ਚਾਲ ਕਿਵੇਂ ਆ। ਹੈਂ
ਹੈਂ
जितना ऐश अपना सरदार करता है इतना ऐश को, कोई सरदार नहीं करता है।
ਹਾਂ, ਸਾਰਾ ਸਰਦਾਰ ਕੰਮ ਕਰਦਾ ਨਾ, ਅਸੀਂ ਵਿਹਲਾ ਰੱਖਿਆ ਹੋਇਆ ਸਰਦਾਰ।
और सारे कर दो और और
ਹੈਂ ਵੀ ਤੂੰ ਟਰੈਕਟਰ ਟਰੈਕਟਰ ਚਲਾ ਲਾ,
ਐਸ ਕਰ।
एक बस,
ਠੀਕ ਨੀ?
ਹਾਂ
उसमें भी सीजन सीजन में, बाकी तो सारे दिन बेले ही बेले ही।
ਹਾਂ ਵਿਹਲਾ ਵਿਹਲਾ ਸੀਜ਼ਨ ਸੀਜ਼ਨ ਨਹੀਂ ਚੱਲਦਾ ਟਰੈਕਟਰ ਤਾਂ।
और
ਬਾਕੀ ਚੱਲ ਠੀਕ ਆ, ਇਹੀ ਬਹੁਤ ਆ, ਸਾਡਾ ਸੂਡਾ ਫੇਰ ਹੋ ਜਾਂਦਾ ਉਹਨੇ ਚ, ਜੇ ਡੈਡੀ ਟਰੈਕਟਰ ਦਾਣੇ ਦੂਣੇ ਹੀ ਪਵਾ ਲੈਂਦਾ ਉਹੀ ਬਹੁਤ ਆ।
हाँ जी,
ਡੈਡੀ ਬਾ ਭਈਆ ਵੀ ਉਹੀ ਕਰਦਾ ਭਾਈ।
हाँ जी, हाँ जी।
ਹਾਂ ਚਲੋ ਠੀਕ ਹੈ ਜੀ, ਤੇ ਬਾਕੀ ਹਨੇਰਾ ਹੋ ਗਿਆ ਹੁਣ ਤਾਂ ਵਲੌਗ ਬਣਨਾ ਨਹੀਂ ਭਾਈ, ਤੇ ਅਪਲੋਡ ਵੀ ਕਰਨਾ।
ਚੰਗਾ ਜੀ। ਹਾਂ
ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ, ਫੇਰ ਕੱਲ ਨੂੰ ਮਿਲਦੇ ਆਂ ਜੀ।
ਚੰਗਾ ਜੀ ਬਾਈ, ਚੰਗਾ ਜੀ, ਸਤਿ ਸ੍ਰੀ ਅਕਾਲ ਜੀ। ਵੱਲ ਲੱਗੇ ਆ ਬਾਈ, ਥੋੜਾ ਜਿਹਾ ਵੱਢ ਕੇ ਫਿਰ ਚੱਲੇ ਆਪਾਂ ਘਰ ਨੂੰ।